ਹੈ?
ਮੋਟਰਸਾਈਕਲ ਦਾ ਇੰਜਣ ਹੈ ਜੀ, ਗੇਅਰ ਬਕਸਾ ਡੱਬੇ ਦਾ ਗੇਅਰ ਬਕਸਾ ਜੀ, ਬੈਕ ਗੇਅਰ ਵੀ ਹੈ ਇਹਦਾ ਜੀ।
ਅੱਛਾ ਅੱਛਾ, ਬੈਕ ਗੇਅਰ ਵੀ ਹੈ।
ਹਾਂ।
ਤੇ ਗੱਲ ਕਰੀਏ, ਕਿਹੜਾ ਇੰਜਨ ਹੈ?
ਸਪਲੈਂਡਰ ਦਾ ਜੀ।
ਸਪਲੈਂਡਰ।
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਿਆ ਕਿ ਇੱਥੇ ਜਾ ਰਹੇ ਆ ਤੇ ਕਿਤੇ ਆਂਸੂ ਗੈਸ ਦੇ ਗੋਲੇ, ਹੋਰ ਵੀ ਕੋਈ ਗੋਲੇ ਵਰਸੇ?
ਨਾ ਨਾ ਨਾ, ਇਹ ਕੋਈ ਡਰ ਨਹੀਂ, ਮੈਂ ਅੱਗੇ ਜਾ ਕੇ ਖੜ ਜਾਵਾਂਗਾ, ਕੋਈ ਗੱਲ ਨਹੀਂ।
ਜਿਹੜੇ ਬਜ਼ੁਰਗ ਖੜੇ ਨੇ ਉਹ ਤਾਂ ਉਹ ਵੀ ਖੜੇ ਨੇ, ਨੌਜਵਾਨ ਵੀ ਖੜੇ, ਤੁਸੀਂ ਛੋਟੀ ਉਮਰ 'ਚ ਵੀ ਆ ਗਏ।
ਹਾਂ, ਕੋਈ ਚੱਕਰ ਨਹੀਂ, ਮਰਨਾ ਇੱਕ ਦਿਨ ਮਰਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਐਡੇ ਵੇਖੋ ਛੋਟੇ ਬੱਚੇ ਨਹੀਂ ਤਾਂ ਐਡੇ ਬੱਚੇ ਉਂਝ ਵੈਸੇ ਪੁਲਿਸ ਤੋਂ ਡਰਦੇ ਆ। ਕਹਿੰਦਾ ਵੀ ਬੈਰੀਕੇਡ ਵੀ ਮੈਂ ਪਾਸੇ ਕੀਤਾ ਇਹਦੇ ਨਾਲ।
ਤੇ ਇਹ ਤਾਂ ਕਹਿ ਰਹੇ ਦਿੱਲੀ ਜਾਣ ਨੂੰ ਤਿਆਰ ਨੇ, ਤੇ ਤੁਸੀਂ?
ਤਿਆਰ ਹਾਂ ਜੀ।
ਤਿਆਰ ਹੈ ਟਰੈਕਟਰ।
ਤਿਆਰ ਆ ਜੀ, ਆਈ ਜਾਊਗਾ, ਲੱਗ ਰਿਹਾ ਮੈਂ ਥੋੜੇ ਟਾਈਮ।
ਅੱਛਾ, ਇਹੀ ਲੈ ਕੇ ਜਾਣਾ?
ਹਾਂਜੀ।
ਸਵਾਗਤ ਹੈ, ਮੈਂ ਮਨੀਸ਼ ਚੌਹਾਨ ਇਸ ਵੇਲੇ ਖਨੌਰੀ ਬਾਰਡਰ ਵਿੱਚ ਮੌਜੂਦ ਹਾਂ। ਤਾਂ ਕਿਸਾਨ ਜਿਹੜੇ ਕਿ ਹਰਿਆਣਾ ਤੇ ਪੰਜਾਬ ਦੇ ਬਾਰਡਰ ਵਿੱਚ ਮੌਜੂਦ ਨੇ ਤੇ ਉੱਥੇ ਵੱਡੇ ਵੱਡੇ ਟਰੈਕਟਰ ਵੀ ਆਏ, ਤੇ ਇੱਥੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਵਿੱਚ ਇੱਕ ਛੋਟਾ ਜਿਹਾ ਟਰੈਕਟਰ ਜਿਹੜਾ ਕਿ ਅ, ਜਿਹੜੇ ਨੌਜਵਾਨ ਜਿਹੜੇ ਔਰ ਬਜ਼ੁਰਗ ਉੱਥੇ ਤਾਂ ਹੈਗੇ ਹੀ ਹੈਗੇ, ਤੁਹਾਨੂੰ ਛੋਟੇ ਨੌਜਵਾਨ ਜਿਹੜੇ ਕਿ ਇੱਥੇ ਦਿਖਣਗੇ, ਜਿਹੜੇ ਕਿ ਸਭ ਤੋਂ ਅ, ਕਿਹੜੀ ਕਲਾਸ ਹੈ ਬਾਈ ਜੀ?
ਅੱਠਵੀਂ ਜੀ।
ਅ, ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਆ?
ਸੋਲਾਂ ਸਾਲ ਜੀ।
ਨਾਮ ਕੀ ਹੈ?
ਨਾਮ ਜੀ ਜਸ਼ਨ ਹੈ ਜੀ।
ਅੱਛਾ ਅੱਛਾ, ਕਿਹੜੇ ਪਿੰਡ ਤੋਂ?
ਗੜੀ।
ਗੜੀ ਕਿਹੜੇ ਪਾਸੇ ਪੈ ਜਾਂਦਾ?
ਇਹ ਰਾਣੇ ਸਾਡਾ ਜੀ।
ਅੱਛਾ।
ਹਰਿਆਣਾ।
ਤੇ ਗੱਲ ਕਰੀਏ, ਉਧਰ ਵੱਡੇ ਵੱਡੇ ਬੈਰੀਕੇਡ ਲੱਗੇ ਹੋਏ ਆ, ਤੇ ਕਿਵੇਂ ਫਿਰ ਤੁਸੀਂ ਆਏ?
ਸਾਈਡ ਕਰਕੇ ਆਏ ਆ ਜੀ।
ਅੱਛਾ, ਸਾਈਡ ਕਰਕੇ ਆਏ।
ਹਾਂ।
ਠੀਕ ਹੈ। ਤੇ ਗੱਲ ਕਰੀਏ, ਇਹ ਇਹ- ਇਹਦੇ ਵਿੱਚ ਜਿਹੜਾ ਤਿਆਰ ਕੀਤਾ, ਇਹ ਤੁਸੀਂ ਤਿਆਰ ਕੀਤਾ?
ਹਾਂਜੀ, ਆਪ ਕੀਤਾ ਜੀ ਤਿਆਰ।
ਤੇ ਗੱਲ ਕਰੀਏ ਹੁਣ ਟਰੈਕਟਰ ਜਿਹੜੇ ਹੁੰਦੇ ਆ ਵੱਡੇ ਵੱਡੇ ਹੁੰਦੇ, ਤੁਸੀਂ ਛੋਟਾ ਟਰੈਕਟਰ ਤਿਆਰ ਕਰਤਾ?
ਹਾਂਜੀ, ਛੋਟਾ ਕਰਤਾ।
ਤੇ ਅ, ਫਿਰ ਘਰੇ ਵੀ ਹੈਗਾ ਟਰੈਕਟਰ?
ਹਾਂਜੀ, ਹੈ ਰਿਹਾ ਜੀ ਵੱਡਾ ਟਰੈਕਟਰ ਇੱਕ।
ਅੱਛਾ ਅੱਛਾ ਅੱਛਾ। ਤੇ ਜਦੋਂ ਤੁਸੀਂ ਇੱਥੇ ਆ ਰਹੇ ਸੀਗੇ, ਘਰ ਦੇ ਕਹਿ ਨਹੀਂ ਗਾ ਤੂੰ ਕਿੱਥੇ ਚੱਲਿਆ?
ਨਾ ਜੀ, ਕੁਝ ਨਹੀਂ ਕਿਹਾ, ਵੇਲੇ ਜਾਓ, ਵੇਲੇ ਥੋੜਾ ਆਰਾਮ ਨਾਲ ਕਿਤੇ ਵੀ ਛੇਤੀ ਆ ਜਿਓ।
ਅੱਛਾ ਅੱਛਾ ਅੱਛਾ। ਅੱਛਾ ਅੱਛਾ।
ਹੋਰ ਤਾਂ ਕੁਝ ਨਹੀਂ, ਮੈਂ ਮਾੜਾ ਨਹਿਰ ਦਾ ਕੰਮ ਹੈ।
ਅੱਛਾ ਅੱਛਾ ਅੱਛਾ।
ਬਸ।
ਤੇ ਗੱਲ ਕਰੀਏ ਇਹਦੇ ਵਿੱਚ ਇੰਜਨ ਉਂਜਨ ਦਾ, ਕਿਵੇਂ ਤੁਸੀਂ ਕਿੰਜ- ਕਿਵੇਂ ਤਿਆਰ ਕੀਤਾ ਹੈ?
ਮੋਟਰਸਾਈਕਲ ਦਾ ਇੰਜਣ ਹੈ ਜੀ, ਗੇਅਰ ਬਕਸਾ ਡੱਬੇ ਦਾ ਗੇਅਰ ਬਕਸਾ ਜੀ, ਬੈਕ ਗੇਅਰ ਵੀ ਹੈ ਇਹਦਾ ਜੀ।
ਅੱਛਾ ਅੱਛਾ, ਬੈਕ ਗੇਅਰ ਵੀ ਹੈ।
ਹਾਂ।
ਤੇ ਗੱਲ ਕਰੀਏ, ਕਿਹੜਾ ਇੰਜਨ ਹੈ?
ਸਪਲੈਂਡਰ ਦਾ ਜੀ।
ਸਪਲੈਂਡਰ।
ਹਾਂਜੀ।
ਤੇ ਗੱਲ ਕਰੀਏ ਹੋਰ ਕੀ ਕੀ ਇਹਦੇ ਵਿੱਚ ਖਾਸੀਅਤ ਹੈ?
ਹੋਰ ਜੀ ਸਾਰਾ ਸੌਦਾ ਜੀ ਰੀਜਨ ਰੱਖਿਆ ਕੋਈ ਦੇਸੀ ਹਾਂ, ਕੋਈ ਦੇਸੀ ਕੰਮ ਆਪਾਂ ਨੇ ਕਰਿਆ ਨਹੀਂ ਵੀ ਜੁਣ ਸੇ ਵੀ ਕੱਲ੍ਹ ਨੂੰ ਖ- ਖੜ ਜੂਗਾ ਜਾ ਕੇ।
ਮਤਲਬ ਪੂਰਾ ਟਰੈਕਟਰ ਹੀ ਤਿਆਰ ਕਰਤਾ। ਅੱਛਾ ਅੱਛਾ ਅੱਛਾ।
ਸਾਰਾ ਰੀਜਨਲ ਸੌਦਾ ਕੀਤਾ ਹੈ।
ਤੇ ਇੱਥੇ ਗੱਲ ਕਰੀਏ ਬਾਰਡਰ ਤੇ, ਫਿਰ ਤੁਸੀਂ ਕਿਵੇਂ ਸੋਚਿਆ ਕਿ ਬਾਰਡਰ ਤੇ ਚੱਲੀਏ ਆਪਾਂ ਵੀ?
ਪਹਿਲਾਂ ਵੀ ਆਈ ਸੀ ਨਾ, ਮੈਂ ਚੱਲ ਮੈਂ ਚੱਲ ਝੰਡਾ ਲਾ ਕੇ ਜਾਂਦੇ ਆ, ਚਲ ਦੇਖੀ ਫਿਰ ਮੈਂ ਜਾ ਕੇ ਉੱਥੇ ਮੈਂ ਚੱਲ ਗੇੜਾ ਗੂੜਾ ਲਵਾ ਦੇ, ਮੈਂ ਡੈਕ ਡੁੱਕ ਲਾ ਦਾਂਗੇ।
ਹਾਂ। ਅੱਛਾ ਅੱਛਾ।
ਉੱਥੇ ਜੇ ਕੋਈ ਕੰਮ ਕੁੰਮ ਹੋਇਆ ਪਾ ਕੇ ਟਰਾਲੀ ਕੋਈ ਕਰ ਕੁੱਟ ਦਾਂਗੇ।
ਤੇ ਗੱਲ ਕਰੀਏ ਹੁਣ ਇੱਥੇ ਤੁਹਾਨੂੰ ਡਰ ਨਹੀਂ ਲੱਗਿਆ ਕਿ ਇੱਥੇ ਜਾ ਰਹੇ ਆ ਤੇ ਕਿਤੇ ਆਂਸੂ ਗੈਸ ਦੇ ਗੋਲੇ, ਹੋਰ ਵੀ ਕੋਈ ਗੋਲੇ ਵਰਸੇ?
ਨਾ ਨਾ ਨਾ, ਇਹ ਕੋਈ ਡਰ ਨਹੀਂ, ਮੈਂ ਅੱਗੇ ਜਾ ਕੇ ਖੜ ਜਾਵਾਂਗਾ, ਕੋਈ ਗੱਲ ਨਹੀਂ।
ਅੱਛਾ ਅੱਛਾ, ਨਾਲ ਖੜਨਾ ਪੂਰਾ ਜਾ ਕੇ।
ਹਾਂ, ਨਾਲ ਖੜ ਜਾਵਾਂਗੇ, ਕੋਈ ਚੱਕਰ ਵਾਲੀ ਗੱਲ।
ਜਿਹੜੇ ਬਜ਼ੁਰਗ ਖੜੇ ਨੇ ਉਹ ਤਾਂ ਉਹ ਵੀ ਖੜੇ ਨੇ, ਨੌਜਵਾਨ ਵੀ ਖੜੇ, ਤੁਸੀਂ ਛੋਟੀ ਉਮਰ 'ਚ ਵੀ ਆ ਗਏ।
ਹਾਂ, ਕੋਈ ਚੱਕਰ ਨਹੀਂ, ਮਰਨਾ ਇੱਕ ਦਿਨ ਮਰਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਤਾਂ
ਰਾਣਾ ਪੰਜਾਬ ਜਿੰਦਾਬਾਦ। ਹੌਸਲੇ ਹੌਸਲੇ ਬੁਲੰਦ ਆ ਮੁੰਡੇ।
ਤਾਂ ਦੇਖ ਸਕਦੇ ਹੋ ਹੌਸਲੇ ਹੌਸਲੇ ਬੁਲੰਦ ਜਿਹੜੇ ਕਿ ਨੇ ਇਸ ਨੌਜਵਾਨ, ਜਿਹੜਾ ਕਿ ਛੋਟਾ ਜਿਹਾ ਬੱਚਾ ਹੈਗਾ। ਇੱਕ ਨੌਜਵਾਨ ਜਿਹੜੇ ਹੁੰਦੇ ਨੇ ਉੱਥੇ ਪਹੁੰਚੇ ਨੇ ਤੇ ਬਜ਼ੁਰਗ ਵੀ ਪਹੁੰਚੇ ਨੇ, ਜਿਹੜੇ ਕਿ ਇੱਥੇ ਛੋਟਾ ਜਿਹਾ ਨੌਜਵਾਨ ਇੱਥੇ ਪਹੁੰਚ ਚੁੱਕਿਆ ਹੈਗਾ। ਛੋਟੀ ਉਮਰ ਦੀ ਹੈ, ਨਾਲੇ ਟਰੈਕਟਰ ਵੀ ਤਿਆਰ ਕਰਤਾ ਤੇ ਘਰਦੇ ਨੇ ਕਹਿ ਨਹੀਂਗਾ ਕਿ ਇਹ ਕਿਉਂ ਤਿਆਰ ਕਰ ਰਿਹਾ?
ਨਾ ਜੀ, ਬਈ ਕਹਿੰਦੇ ਨੇ ਬਈ ਉਹਨਾਂ ਦੇ ਤਾਂ ਪੈਸੇ ਪੂਸੇ ਦਿੱਤੇ ਨੇ ਜਾ ਕੇ।
ਅੱਛਾ ਅੱਛਾ।
ਬਈ ਲੈ ਬਈ ਕਰਦੇ ਚੱਲ ਵਧੀਆ ਆਰਾਮ ਨਾਲ ਕਰ ਦੋ ਜੀ ਤਿਆਰ ਬਸ।
ਤੇ ਗੱਲ ਕਰੀਏ ਜਿਹੜੇ ਕਿ ਘਰ ਦੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਅ, ਛੋ- ਕਹਿੰਦੇ- ਛੋਟੇ ਬੱਚਿਆਂ ਨੂੰ ਤਾਂ ਵੈਸੇ ਵੀ ਘਰ ਦੇ ਕਹਿੰਦੇ ਕਹਿੰਦੇ ਟਰੈਕਟਰ ਟਰੂਕਟਰ ਕੀ, ਅ, ਮੋਟਰਸਾਈਕਲ ਨਹੀਂ ਚਲਾਉਣ ਦਿੰਦੇ, ਤੁਹਾਨੂੰ ਟਰੈਕਟਰ ਦੇਤਾ।
ਬਣਾਇਆ ਜੀ, ਆਪਣੇ ਹੱਥ ਬਣਾਇਆ, ਹੋਰ ਕੀ।
ਨਹੀਂ, ਘਰ ਦੇ ਰੋਕਦੇ ਨਹੀਂ ਗੇ? ਜਿਵੇਂ ਕਿ ਰੋਕਦੇ ਆ ਜੋ ਕ- ਬਹੁਤ ਲੋਕਾਂ ਨੂੰ ਰੋਕ ਦਿੰਦੇ ਆ ਕਿ ਤੁਸੀਂ ਮੋਟਰਸਾਈਕਲ ਨਹੀਂ ਲੈ ਕੇ ਜਾਣਾ, ਟਰੈਕਟਰ ਨਹੀਂ ਲੈ ਕੇ ਜਾਣਾ, ਤੁਸੀਂ ਟਰੈਕਟਰ ਲਿਆਏ।
ਨਾ ਜੀ ਨਾ ਜੀ, ਮਿਹਨਤ ਕੀਤੀ ਹੈ ਜੀ ਚਾਰ ਪੰਜ ਮਹੀਨਿਆਂ ਦੀ।
ਅੱਛਾ। ਹਾਂ, ਤੇ ਗੱਲ ਕਰੀਏ ਜਿਹੜਾ ਕਿ ਅ, ਟਰੈਕਟਰ ਦੀ ਗੱਲ ਕਰੀਏ, ਹੁਣ ਤੁਸੀਂ ਤਿਆਰ ਕੀਤਾ ਹੈਗਾ, ਇੱਥੇ ਤੱਕ ਪਹੁੰਚ ਗਏ। ਅ, ਜਿਹੜੇ ਬੱਚੇ ਹੁੰਦੇ ਨਾ ਪੁਲਿਸ ਤੋਂ ਵੀ ਬਾਹਲਾ ਡਰਦੇ ਨੇ ਤੇ ਇੱਥੇ ਪੁਲਿਸ ਬੜੀ ਲਾਈ ਹੋਈ ਹੈ, ਤੁਸੀਂ ਡਰੇ ਨਹੀਂ?
ਨਾ ਜੀ, ਮੈਂ ਨੀ ਡਰਦਾ ਜੀ।
ਅੱਛਾ ਅੱਛਾ, ਨਹੀਂ ਡਰਦੇ ਨਹੀਂ ਗੇ?
ਨਾ ਜੀ।
ਤੇ ਗਰੁੱਪ ਕਿੰਨਾ ਹੈਗਾ ਤੁਹਾਡੇ ਨਾਲ?
ਬਥੇਰਾ ਜੀ ਗਰੁੱਪ ਦਾ ਜੀ, ਬੈਠੇ ਜੀ ਆਪਣੇ ਭਰਾ ਹਾਂਜੀ।
ਕਿੰਨੇ ਆ ਨਾਲ ਦੇ ਮੁੰਡੇ ਆ? ਅੱਛਾ, ਪੂਰਾ ਸਾਥ ਦਿੰਦੇ ਆ?
ਹਾਂਜੀ।
ਜੇ ਸੋਟੀਆਂ ਪੈਣ ਲੱਗੇ ਭੱਜਣਗੇ?
ਨਾ ਜੀ, ਉੱਥੇ ਖੜਾਂਗੇ।
ਨਹੀਂ ਭੱਜਣਗੇ, ਉੱਥੇ ਖੜਾਂਗੇ।
ਹਾਂਜੀ।
ਬੋਲੇ ਸੋ ਨਿਹਾਲ।
ਤਾਂ ਤਾਂ ਦੇਖ ਲਓ, ਦੇਖ ਸਕਦੇ ਹੋ ਛੋਟੇ ਬੱਚੇ ਜਿਹੜੇ ਕਿ ਮਾਈਕ ਤੋਂ ਭੱਜ ਜਾਂਦੇ ਨੇ ਤੇ ਇੱਥੇ ਇਹ ਨਾਲੇ ਪੁਲਿਸ ਤੋਂ ਵੀ ਡਰਦੇ ਨੇ। ਤੇ ਇਹ ਦੇਖ ਸਕਦੇ ਹੋ ਇਹ ਨੌਜਵਾਨ ਇੰਨਾ ਮਤਲਬ ਅਹ, ਹੌਸਲਾ ਬੁਲੰਦ ਹੈ ਜਿਹੜਾ ਕਿ ਇਹ ਕਹਿੰਦਾ ਕਹਿੰਦਾ ਮੈਂ ਪੁਲਿਸ ਪੁਲਿਸ ਕਿਸੇ ਤੋਂ ਨਹੀਂ ਡਰਦਾ, ਇੱਥੇ ਤੱਕ ਪਹੁੰਚ ਸਕਦਾ ਹੈਗਾ, ਦੇਖ ਸਕਦੇ ਹੋ। ਤੇ ਹੋਰ ਗੱਲ ਕਰੀਏ ਜਿਹੜਾ ਕਿ ਅਹ, ਕਿਸਾਨਾਂ ਦੀ, ਕਿਹੋ ਜਿਹੀ ਸਪੋਰਟ ਕਰ ਰਹੇ ਹੋ ਤੁਸੀਂ?
ਕਰ ਰਹੇ ਹਾਂ ਜੀ, ਪੂਰੀ ਸਪੋਰਟ ਹੈ ਜੀ, ਪੂਰੀ ਸਪੋਰਟ ਹੈ।
ਹਾਂਜੀ, ਪੂਰੀ ਸਪੋਰਟ ਹੈ।
ਹਾਂਜੀ।
ਹੁਣ ਜਿਵੇਂ ਤੁ- ਤੁਸੀਂ ਟਰੈਕਟਰ ਇੱਥੇ ਲੈ ਕੇ ਆਏ ਤਾਂ ਕਿਵੇਂ ਜਿਹਾ ਇਕੱਠ ਹੋ ਗਿਆ ਸੀਗਾ?
ਫੁੱਲ ਹੋ ਗਿਆ ਜੀ ਇਕੱਠ, ਹੁਣੇ ਦੇਖ ਲਓ ਜੀ ਕਿੰਨਾ ਇਕੱਠ ਹੋ ਰਿਹਾ ਜੀ। ਅੱਗੇ ਜੀ ਇਹ ਕਿ ਚੱਲ ਕੇ ਨਾਲ ਦੀ ਨਾਲ ਹੋ ਜਾਂਦਾ ਜੀ,
ਆਈ ਨਾਲ ਆ ਪੁੱਤ ਦੇ।
ਹਾਂਜੀ।
ਇਹ ਰੁਕਵਾ ਲੈਂਦੇ ਜੀ ਨਾਲ ਦੀ ਨਾਲ।
ਹਾਂ, ਤਾਂ ਗੱਲ ਕਰੀਏ ਨੌਜਵਾਨ ਮੁੰਡੇ ਵੀ ਮੌਜੂਦ ਨੇ, ਕੀ ਗੱਲਬਾਤ ਹੈ, ਕਿ ਕਿਹੋ ਜਿਹਾ ਲੱਗਿਆ ਬਾਈ ਜੀ?
ਬਹੁਤ ਵਧੀਆ ਜੀ, ਮੈਂ ਨਾ ਹੌਸਲਾ ਬੁਲੰਦ ਆ ਮੁੰਡਾ, ਸਲਾਮ ਕਰਦੇ ਆ ਯਾਰ ਬੱਚੇ ਨੂੰ। ਐਡੇ ਵੇਖੋ ਛੋਟੇ ਬੱਚੇ ਨਹੀਂ ਤਾਂ ਐਡੇ ਬੱਚੇ ਉਂਝ ਵੈਸੇ ਪੁਲਿਸ ਤੋਂ ਡਰਦੇ ਆ। ਕਹਿੰਦਾ ਵੀ ਬੈਰੀਕੇਡ ਵੀ ਮੈਂ ਪਾਸੇ ਕੀਤਾ ਇਹਦੇ ਨਾਲ, ਵੀ ਕੋਈ ਗੱਲ ਨਹੀਂ, ਟੌਰ ਨਾ ਦਾ ਕੋਈ ਚੱਕਰ ਨਹੀਂ ਆਉਂਦਾ, ਟੌਰ ਨਾ ਆਈਦਾ, ਗੇੜਾ ਸ਼ੇੜਾ ਮਾਰੀਦਾ। ਬਹੁਤ ਸੋਹਣਾ ਵਜਨ ਵੀ ਆਂਦਾ ਵੀ ਵੀਹ ਬੋਰੀਆਂ ਚੱਕ ਲੈਂਦਾ ਵੀ ਵਜਨ ਵੀ ਏਡੀ ਗੱਲ ਨਹੀਂ। ਤੇ ਬਹੁਤ ਸੋਹਣਾ ਲੱਗਿਆ ਯਾਰ, ਘੈਂਟ ਆ, ਮੈਂ ਤਾਂ ਸਲਾਮ ਕਰਦਾ ਯਾਰ ਇਹੋ ਜਿਹੇ ਹੌਸਲੇ ਬੁਲੰਦ ਨੂੰ ਯਾਰ। ਹਾਂਜੀ,
ਤੇ ਆਪਣੇ ਜਿਹੜੇ ਨੌਜਵਾਨ ਤਾਂ ਡਰਦੇ ਹੀ ਡਰਦੇ ਆ, ਚਲੋ ਇਹ ਤਾਂ ਆਏ ਆ, ਤੇ ਤੁਸੀਂ ਇਹ- ਇਹ- ਤੁਸੀਂ ਇਹ- ਇਹਨੂੰ ਦੇਖ ਕੇ ਤੁਸੀਂ ਸੈਲਫੀਆਂ ਵੀ ਲੈ ਲਾ ਕੇ ਵੀਡੀਓ ਬਣਾਉਣ ਲੱਗ ਗਏ ਸੀ ਨਾ?
ਬਿਲਕੁਲ ਜੀ ਬਿਲਕੁਲ, ਕਿਉਂਕਿ ਅਸੀਂ ਵੀ ਆਖਿਆ ਚਲੋ ਬਹੁਤ ਸੋਹਣਾ ਲੱਗ ਵਧੀਆ ਵਧੀਆ ਕੰਮ ਕੀਤਾ ਮੁੰਡੇ ਨੇ।
ਦੋ ਮਿੰਟ।
ਤੇ ਚਲੋ ਵੀ ਸੈਲਫੀ ਕੋਈ ਰੀਲ।
ਦੋ ਮਿੰਟ ਬਾਈ।
ਕਿਉਂਕਿ ਇਹੋ ਜਿਹੇ ਬੱਚੇ ਨੂੰ ਮ- ਵੇਖੋ ਛੋਟੀ ਉਮਰ ਆ, ਨਹੀਂ ਤਾਂ ਕੋਈ ਸਮਝ ਨਹੀਂ ਲੱਗਦੀ। ਵੇਖੋ ਆਪ ਇੰਜਣ ਆ, ਵੇਖੋ ਵੀ ਆਰ ਐਲ ਕੰਪਨੀ ਦਾ ਸਟੀਅਰਿੰਗ, ਬਹੁਤ ਚੰਗੀ ਕੰਪਨੀ ਹੈ, ਗੁਜਰਾਤ ਦੀ ਕੰਪਨੀ ਹੈ। ਉੱਪਰ ਵੇਖੋ ਇੱਕ ਛੋਟਾ ਜਿਹਾ ਗੰਨ ਦਾ ਵੀ ਬਣਾਇਆ ਨਿਸ਼ਾਨ ਵੀ। ਮੈਂ ਨਾ ਘੈਂਟ ਆ ਮੁੰਡਾ ਯਾਰ, ਨਹੀਂ ਤਾਂ ਅ, ਬੱਚੇ ਡਰਦੇ ਆ ਜੀ। ਬਹੁਤ ਸੋਹਣਾ ਲੱਗਾ ਬਾਈ ਜੀ, ਸਲੂਟ ਕਰਦੇ ਆ ਭਰਾ ਨੂੰ ਜੀ।
ਤੇ ਇਹ ਤਾਂ ਕਹਿ ਰਹੇ ਦਿੱਲੀ ਜਾਣ ਨੂੰ ਤਿਆਰ ਨੇ, ਤੇ ਤੁਸੀਂ?
ਤਿਆਰ ਹਾਂ ਜੀ।
ਤਿਆਰ ਹੈ ਟਰੈਕਟਰ।
ਤਿਆਰ ਆ ਜੀ, ਆਈ ਜਾਊਗਾ, ਲੱਗ ਰਿਹਾ ਮੈਂ ਥੋੜੇ ਟਰਾਲੀ।
ਅੱਛਾ, ਇਹੀ ਲੈ ਕੇ ਜਾਣਾ?
ਹਾਂਜੀ, ਟਰਾਲੀ ਟਰੂਲੀ ਲੱਗ ਰਿਹਾ ਹੁਣੀ ਤਿਆਰ ਕਰ।
ਇਹ- ਇਹ ਹੁਣ ਬਾਪੂ ਜੀ ਹੋਰੇ ਐਵਰੇਜ ਦੀ ਵੀ ਪੁੱਛ ਰਹੇ ਨੇ, ਤਾਂ ਐਵਰੇਜ ਦੀ ਵੀ ਗੱਲ, ਕਿੰਨੀ ਦੀ ਐਵਰੇਜ ਆ?
ਤੀਹ ਦੀ, ਤੀਹ ਦੀ।
ਤੇ ਹੁਣ ਤੇਲ ਤੂਲ ਪਵਾਉਣ ਦਾ ਜਿਹੜਾ ਤੇਲ ਤੋਇਲ ਪਵਾ ਰਹੇ ਹੋ ਤੁਸੀਂ ਆਪਣੇ ਜੇ- ਆ- ਆ, ਤੇ ਆ ਤੇਲ ਦੀ ਗੱਲ ਕਰੀਏ, ਹੁਣ ਤੇਲ ਦੇ ਪੈਸੇ ਜਿਹੜੇ ਹੁੰਦੇ ਆ ਨਾ, ਪੈਸੇ ਪੈਸੇ ਕਿੱਥੋਂ ਲੈ ਕੇ ਆਉਂਦੇ ਹੋ?
ਉੱਥੇ ਦੇ ਦਿੰਦੇ ਜੀ, ਘਰ ਦੇ ਦੇ ਦਿੰਦੇ ਨੇ ਜੀ ਤੇਰੇ।
ਦਾਦਾ ਜੀ।
ਅੱਛਾ, ਇੱਧਰ ਦੇ ਜਿਹੜੇ ਦਾਦੇ ਤਿਆਰ ਹੈਗੇ ਨੇ, ਉਹ ਦੇ ਦਿੰਦੇ ਆ। ਤੇ ਗੱਲ ਕਰੀਏ, ਤੁਸੀਂ ਫਿਰ ਕਿ- ਕਿਵੇਂ ਦਾ ਸਪੋਰਟ ਕਰਦੇ ਹੋ?
ਅਸੀਂ ਸਪੋਰਟ ਕਰਦੇ ਪੂਰੀ ਫੁੱਲ ਆਪਣੇ ਪੋਤਰੇ ਦੀ।
ਹਾਂਜੀ ਹਾਂਜੀ।
ਜਿਆਦਾ ਕਾਰ ਤੇਲ ਹੀ ਪਾਵਾਂਗੇ, ਬਲਵੇ ਕਰਾਵਾਂਗੇ, ਲੱਖਾਂ ਦੇ ਲੱਖ ਦਵਾਂਗੇ ਅਸੀਂ।
ਆ ਕੀ ਬਾਤ ਹੈ! ਤਾਂ ਦੇਖ ਸਕਦੇ ਹੋ ਇੱਥੇ ਜਿਹੜੇ ਨੌਜਵਾਨ ਆਏ, ਜਿਹੜੇ ਛੋਟੇ ਬੱਚੇ ਆਏ ਤੇ ਇੱਥੇ ਤੇ ਆ ਆਪਣੇ ਪੈਟਰੋਲ ਪੈਟਰੋਲ ਪੰਪ ਆ, ਮੈਂ ਗੱਲਬਾਤ ਕਰਦੇ ਹਾਂ, ਤੇ ਪੈਟਰੋਲ ਪੰਪ ਦੇ ਮਾਲਕ ਵੀ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ। ਤੇ ਇੱਧਰ ਅ, ਦੇਖੋ, ਤੇ ਇਹ ਤੇਲ ਪਾਉਣ ਨੂੰ ਤਿਆਰ ਹੋ ਤੁਸੀਂ?
ਬਿਲਕੁਲ ਜੀ, ਕਿਤਨਾ ਪਵਾਣਾ ਪਾ?
ਇੱਧਰ ਆ ਜਾਓ।
ਪੇਟੇ ਕਿਤਨਾ ਪਵਾਣਾ?
ਹਾਂਜੀ ਹਾਂਜੀ।
ਓਕੇ।
ਹਾਂ, ਤੇ ਤਿਆਰ ਨੂੰ ਤਿਆਰ ਹੋ ਤੁਸੀਂ ਪੈਟਰੋਲ ਪੰਪ?
ਬਿਲਕੁਲ ਜੀ।
ਤੇ ਜਵਾਕ ਕਹਿ ਰਹੇ ਨੇ ਕਿ ਪੈਸੇ ਪੈਸੇ ਲੱਗਦੇ ਨੇ, ਤੇ ਇਹਨਾਂ ਦੇ ਜਿਹੜੇ ਹੈਗੇ ਹੋਰ ਕਿਸਾਨ, ਉਹ ਤਾਂ ਕਹਿ ਰਹੇ।
ਦਿੱਲੀ ਕੂਚ ਕਰਾਂਗੇ, ਛੋਟੇ ਛੋਟੇ ਬੱਚੇ ਵੀ ਤਿਆਰ ਨੇ ਯਾਰ।
ਅੱਛਾ, ਤੁਸੀਂ ਸਪੋਰਟ ਕਰੋ ਪੂਰਾ।
ਜਿਹੜੇ ਪੇਟ ਮਾ ਤਿਆਰ ਆ, ਉਹ ਵੀ ਤਿਆਰ ਨੇ ਯਾਰ।
ਕੀ ਬਾਤ ਹੈ, ਦੇਖ ਸਕਦੇ ਹੋ।
ਬਾਤ ਹੋ ਦੇਣੀ।
ਦੇਖ ਸਕਦੇ ਹੋ ਇਹ ਗਾ-
ਜਿਹੜੇ ਅਭੀ ਮੰਨੂ ਅਭੀ ਮੰਨੂ ਸੁਣਦਾ।
ਤਾਂ ਦੇਖ ਸਕਦੇ ਹੋ ਤੇ ਤਾਂ ਦੇਖ ਸਕਦੇ ਹੋ ਇਹ ਅ, ਜਿਹੜੇ ਜਿਹੜੇ ਤਾਂ ਦੇਖ ਸਕਦੇ ਹੋ ਇਹ ਤਸਵੀਰ।
ਤੇਲ ਮੇ ਪਾ।
ਕਹਿੰਦਾ ਗਾਲ ਨਹੀਂ।
ਤਾਂ ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੇ ਕਿ ਛੋਟੇ ਜਿਹੇ ਬੱਚੇ ਜਿਹੜੇ ਕਿ ਤਿਆਰ ਕਰ ਸਕੇ ਨੇ, ਦੇਖ ਸਕਦੇ ਹੋ ਤੁਸੀਂ। ਅ, ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ, ਹੁਣ ਦੋ ਮੈਨੂੰ ਇਜਾਜ਼ਤ, ਖਨੌਰੀ ਬਾਰਡਰ।